ਤਬੂ ਕੀਟ ਤੌਲੋ ਤੁਫੰਗੂ ਸੰਭਾਰੋ।
ਤੁਹਾਨੂੰ ਸੱਚੇ ਪਾਤਸ਼ਾਹ ਆਪਣੇ ਆਪ ਨੂੰ ਨਿਮਰਤਾ ਵਿੱਚ ਕਹਿੰਦੇ ਕਹਿੰਦੇ ਤਦੋਂ ਸਤਿਗੁਰੂ ਜੀ ਕਹਿੰਦੇ ਅਸੀਂ ਤਫੰਗ ਬੰਦੂਕ ਸੰਭਾਲ ਲਈ, ਆਪਣੇ ਆਪ ਨੂੰ ਕੀੜਾ ਦੱਸਦੇ ਮਹਾਰਾਜ ਦਸਵੇਂ ਪਾਤਸ਼ਾਹ।
ਹਿਰਦੇ ਏਕ ਰਾਵੰਤ ਕੇ ਤੱਕ ਮਾਰੋ।
ਉਸ ਵੇਲੇ ਰਵੰਤ ਜਿਹੜਾ ਰਾਜਪੂਤ ਸੀ ਨਾ, ਉਹਦੇ ਮਾਰੀ ਤੱਕ ਕੇ ਇੱਕ ਦੇ,
ਗਿਰਿਓ ਝੂਮ ਭੂਮੈ ਭੂ
ਹਾਂ ਡਿੱਗ ਪਿਆ ਝੂਮ ਕੇ ਧਰਤੀ ਤੇ, ਐਸਾ ਸਾਫ਼ ਜੰਗ ਕੀਤਾ।
ਕਰਿਓ ਜੁਧ ਸੁਧੰ। ਤਉ ਮਾਰ ਬੋਲਿਓ ਮਹਾਮਾਨ ਕ੍ਰੁੱਧੰ।
ਫੇਰ ਮਾਰ ਲੋ ਮਾਰ ਲੋ ਬੋਲੇ, ਬਹੁਤ ਗੁੱਸੇ ਵਿੱਚ ਹੰਕਾਰੀ।
ਤਜਿਓ ਤੁਪਕੰ ਬਾਨ ਪਾਨੰ ਸੰਭਾਰੇ।
ਉਸ ਵੇਲੇ ਮਹਾਰਾਜ ਕਹਿੰਦੇ ਤੋਪਾਂ ਬੰਦੂਕਾਂ, ਤੋਪਾਂ ਬੰਦੂਕਾਂ ਤੇ ਬਾਣ ਤੀਰ ਪਕੜ ਕੇ ਸੰਭਾਲ ਕੇ ਚਲਾਏ।
ਚਤਰ ਬਾਨਿਆਂ ਲੈ ਸੋ ਸਭਿਅੰ ਪ੍ਰਹਾਰੇ।
ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੱਜੇ ਪਾਸੇ ਮਾਰਨਾ ਕੀਤੇ,
ਤ੍ਰਿਤਿਓ ਬਾਨ ਲੈ ਬਾਮ ਪਾਨੰ ਚਲਾਏ।
ਤੀਜਾ ਬਾਣ ਲੈ ਕੇ ਖੱਬੇ ਪਾਸੇ ਨੂੰ ਚਲਾ ਦਿੱਤਾ, ਜਾਂ ਖੱਬੇ ਹੱਥ ਵਿੱਚ ਲੈ ਕੇ ਚਲਾ ਦਿੱਤਾ, ਠੀਕ ਹੈ।
ਲੱਗੇ ਜਾਂ ਲੱਗੇ ਨਾ, ਲੱਗੇ ਜਾਂ ਲੱਗੇ ਨਾ ਕਛੂ ਜਾਨ ਪਾਏ।
ਇਸ ਤਰ੍ਹਾਂ ਚਲਾਈ ਜਾਂਦੇ ਸੂਰਮੇ ਆਪਸ ਵਿੱਚ, ਚਾਹੇ ਲੱਗੇ ਕਿਸੇ ਦੇ ਚਾਹੇ ਨਾ ਲੱਗੇ, ਅੱਖਾਂ ਮੀਚ ਕੇ ਚਲਾਈ ਜਾਂਦੇ ਆ।
ਸੋ
ਇਹਨੂੰ ਰੁਦਰ ਰਸ ਕਹਿੰਦੇ ਆ।
ਤਉ ਲਉ ਦੈਵ ਜੁਧ ਕੀਨੋ ਉਝਾਰੰ।
ਉਝਾਰੰ
ਤਉ ਲਉ ਦੈਵ ਜੁਧ ਕੀਨੋ ਉਝਾਰੰ।
ਸੋ ਬੜਾ ਭਾਰੀ ਉਝਾਰੰ ਪ੍ਰਗਟ ਜੰਗ ਕੀਤਾ। ਉਝਾਰੰ ਪ੍ਰਗਟ ਦਾ ਪ੍ਰਕਾਸ਼ ਦਾ ਨਹੀਂ ਇੱਥੇ।
ਤਿਨੈ ਖੇਦ ਕੈ ਬਾਰ ਕੇ ਬੀਚ ਡਾਰੰ।
ਹਾਂਜੀ
ਤਿਨੈ ਖੇਦ ਕੈ ਬਾਰ ਕੇ ਬੀਚ ਡਾਰੰ।
ਹਾਂ, ਇਸ ਤਰ੍ਹਾਂ ਖੇਦ ਕਾ ਬਾਰ ਕੇ ਬੀਚ ਡਾਰੰ, ਖੇਦ ਕੇ ਖਿੱਚ ਕੇ ਜਾਂ ਗੁੱਸੇ ਵਿੱਚ ਆ ਕੇ ਤੋਂ ਬਾਰ ਕੇ ਬੀਚ ਡਾਰੰ, ਇਹ ਸਾਰੇ ਇਹਨਾਂ ਦੇ ਵਿੱਚ ਵਾੜ ਦਿੱਤੇ, ਤੀਰ ਮਾਰ ਦਿੱਤੇ, ਚਲਾ ਦਿੱਤੇ।
ਪਰੀ ਮਾਰ ਬੁੰਗੰ ਛੁੱਟੀ ਬਾਨ ਗੋਲੀ।
ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਤੀਰ ਮਾਰਦੇ ਆ ਤੇ ਮਾਰ ਬੁੰਗੂ ਕਿੱਲੇ ਦਾ ਨਾਮ ਹੈ, ਉਧਰੋਂ ਵੀ ਗੋਲੀਆਂ ਤੇ ਤੀਰ ਚੱਲਦੇ ਹਨ, ਮਾਰ ਪੈ ਰਹੀ ਹੈ।
ਮਨੋ ਸੂਰ ਬੈਠੇ ਭਲੀ ਖੇਲ ਹੋਲੀ।
ਇਸ ਤਰ੍ਹਾਂ ਜਾਣੋ ਸੂਰਮੇ ਹੋਲੀ ਖੇਡਦੇ ਹਨ ਭਲੀ ਪ੍ਰਕਾਰ।
ਗਿਰੇ ਵੀਰ ਭੂਮੰ ਸਰੰ ਸਾਂਗ ਪੇਲੰ।
ਇਸ ਤਰ੍ਹਾਂ ਸੂਰਮੇ ਡਿੱਗਦੇ ਧਰਤੀ ਤੇ ਸਰੰਗ ਸਾਂਗ, ਸਰੰਗ ਤੀਰ ਤੇ ਸਾਂਗ ਬਰਸ਼ੀਆਂ ਪੇਲੰਗ ਚਲਾਉਂਦੇ ਹਨ, ਦਬਾਉਂਦੇ ਹਨ ਉਹਨਾਂ ਦੇ ਨਾਲ।
ਰੰਗੇ ਸਰੌਨ ਬਸਤਰੰ ਮਨੋ ਫਾਗ ਖੇਲੰ।
ਬਸਤਰ ਐ ਰੰਗੇ ਗਏ ਜਿਵੇਂ ਹੋਲੀ ਖੇਡ ਕੇ ਲਾਲ ਰੰਗ ਨਾਲ ਕੱਪੜੇ ਰੰਗ ਦੇਈਦੇ ਆ।
ਲਿਓ ਜੀਤ ਬੈਰੀ ਕੀਆ ਆਨ ਡੇਰੰ।
ਦੁਸ਼ਮਣਾਂ ਨੂੰ ਜਿੱਤ ਲਿਆ, ਡੇਰਾ ਕਰ ਲਿਆ ਗੁਰੂ ਕਹਿੰਦੇ ਆ ਕੇ।
ਤੇਉ ਜਾਏ ਪਾਰੰ ਹਰੇ ਬਾਰ ਕੇਰੰ।
ਹਰੇ ਇਹ ਬਾਹਰਲੇ ਪਾਸੇ ਰਹੇ ਜਾ ਕਰਕੇ ਸਤਿਗੁਰੂ ਜੀ ਨੇ ਤੇਉ ਜਾਏ ਪਾਰੰ ਰਹੇ ਬਾਹਰ ਕੇਰੰ।
ਰਹੇ ਬਾਰ ਕੇਰੰ।
ਕਈਆਂ ਦੇ ਤਾਂ ਵਿੱਚੇ ਰਹਿੰਦੇ ਨੇ ਚਲਾਏ ਹੋਏ ਤੀਰ ਤੇ ਕਈਆਂ ਦੇ ਪਾਰ ਕਰ ਦਿੰਦੇ ਆ। ਕਈਆਂ ਨੇ ਡੇਰੇ ਇੱਧਰ ਰੱਖ ਲਏ, ਕਈਆਂ ਨੇ ਡੇਰੇ ਪਾਰ ਕਰ ਲਏ। ਤੀਰਾਂ ਦਾ ਲਾਉਣਾ ਤੇ ਉਰਵਾਰ ਪਾਰ ਦਾ ਲਾ ਲੈਣਾ, ਡੇਰਿਆਂ ਦਾ ਲਾਉਣਾ ਉਰਲੇ ਪਾਸੇ ਕੁਝ ਨੇ ਪਾਰ ਲਾ ਲਏ।
ਭਈ ਰਾਤਰ ਗੁਬਾਰ ਕੇ ਅਰਧ ਜਾਮੰ।
ਜਦੋਂ ਅੱਧੀ ਰਾਤ ਨੂੰ ਗਾੜਾ ਹਨੇਰਾ ਹੋਇਆ ਰਾਤ ਨੂੰ,
ਤਬੈ ਸ਼ੋਰ ਕੇ ਬਾਰ ਦੇ ਵੈ ਦਮਾਮੰ।
ਹਾਂ ਤਵੇ ਫੇਰ ਪਾੜੇ ਪੰਕਤੀ ਤਵੇ
ਤਬੇ ਸ਼ੋਰ ਕੇ ਬਾਰ,
ਬਾਹਰ ਕੇ ਦਰਵਾਜ਼ੇ ਛੱਡ ਗਏ, ਬਾਹਰ ਦਰਵਾਜ਼ੇ ਚੱਲ ਲੱਕੜ ਦੇ ਕਿਲੇ ਦਾ ਦਰਵਾਜ਼ਾ ਹੋਊ।
ਤਬੈ ਸ਼ੋਰ ਕੇ ਬਾਰ ਦੇ ਵੈ ਦਮਾਮੰ।
ਤਦਾ ਸ਼ੋਰ ਗੇ ਬਾਹਰ, ਬਾਹਰ ਦਰਵਾਜ਼ੇ ਛੱਡ ਕੇ ਵੇ ਉਹ ਦਮਾਮੰ ਜਿਹੜੇ ਦਮਾਮੇ ਸੀ ਧੌਂਸੇ ਉਹ ਵੀ ਛੱਡ ਦਿੱਤੇ ਵਿੱਚੇ ਹੀ।
<laughs> ਸਭੈ ਰਾਤ ਬੀਤੀ ਉਦਿਓ ਦਿਉ ਸਰਾਨ।
ਇਹ ਦਿਉ ਸਰਾਗਨਾ ਸੂਰਜ ਦਾ ਨਾਮ ਹੈ। ਸੂਰਜ ਪ੍ਰਗਟ ਹੋਇਆ, ਰਾਤ ਬਤੀਤ ਹੋਈ।
ਚੱਲੇ ਵੀਰ ਚਾਲਾਕ ਖਗੂ ਖਿਲਾਨ।
ਉਸ ਵੇਲੇ ਚੱਲੇ ਹਨ ਵੀਰ ਬਹਾਦਰ ਚਲਾਕ ਚਤਰ, ਖੱਗ ਕਿਰਪਾਨ ਲੈ ਕਰਕੇ ਖਲਾਣ ਖੋਲ ਕੇ ਖਿੱਚ ਕੇ
ਭਜਿਓ ਅਲਫ ਖਾਨ ਨਾ ਖਾਨਾ ਸੰਭਾਰਿਓ।
ਇਧਰੋਂ ਗੁਰੂ ਕੇ ਵੱਲੋਂ ਗਏ ਸੂਰਮੇ ਨੂੰ। ਰਾਤ ਇਸ ਤਰ੍ਹਾਂ ਬਤੀਤ ਹੋਈ ਹੈ। ਅੱਗੋਂ ਜਿਹੜਾ ਅੱਗੇ ਕੌਣ ਆ ਸੂਰਮਾ?
ਭਜਿਓ ਅਲਫ ਖਾਨ ਨਾ ਖਾਨਾ ਸੰਭਾਰਿਓ।
ਜਿਹੜਾ ਸੂਰਮਾ ਆਇਆ ਸੀ ਨਾ ਦਿੱਲੀ ਤੋਂ, ਇਹ ਭੱਜ ਗਿਆ। ਕਹਿੰਦੇ ਨਾ ਖਾਣਾ ਸੰਭਾਲਿਓ, ਖਾਣਾ ਵੀ ਨਹੀਂ ਸੰਭਾਲਣਾ ਤੇ ਖਾਨਾ ਨੂੰ ਨਹੀਂ ਸੰਭਾਲਿਆ।
ਭਜੇ ਔਰ ਵੀਰ ਨਾ ਧੀਰੰ ਵਿਚਾਰਿਓ।
ਬਾਕੀ ਵੀ ਸੂਰਮੇ ਭੱਜ ਗਏ, ਧੀਰਜ ਦੀ ਵਿਚਾਰ ਹੀ ਨਹੀਂ ਕੀਤੀ, ਹੈ ਹੀ ਨਹੀਂ ਕੋਈ ਧੀਰਜ ਦਵਾਉਣ ਵਾਲਾ ਉੱਥੇ।
ਨਦੀ ਪੈ ਦਿਨ ਅਸ਼ਟ ਕੀਨੇ ਮੁਕਾਮ।
8 ਦਿਨ ਕਹਿੰਦੇ ਨਦੀ ਦੇ ਪਾਰ ਕਿਨਾਰੇ ਤੇ ਮੁਕਾਮ ਸਥਿਤੀ ਕੀਤੀ, ਟਿਕਾਣਾ ਕੀਤਾ, ਠਹਿਰਨਾ ਕੀਤਾ।
ਭਲੀ ਭਾਂਤ ਦੇਖੇ ਸਭੈ ਰਾਜ ਧਾਮ।
ਰਾਜਿਆਂ ਦੇ ਘਰ ਜਿਹੜੇ ਬਣਾਏ ਸੀ ਉਹ ਵੇਖੇ ਭਲੀ ਪ੍ਰਕਾਰ।
ਚੌਪਈ ਏਤ ਹਮ ਹੋਏ ਵਿਦਾ ਘਰ ਆਏ।
ਇਸ ਤਰ੍ਹਾਂ ਵਿਦਿਆ ਹੋ ਕੇ ਕਹਿੰਦੇ ਆ ਗਏ ਘਰ ਨੂੰ।
ਸੁਲਹ ਨਿਮਿਤ ਵੈ ਉਤਹਿ ਸਦਾਏ।
ਉਧਰ ਸੁਲ੍ਹਾ ਵਾਸਤੇ ਚਲੇ ਗਏ।
ਸੰਧ ਇਨੈ ਉਨਕੇ ਸੰਗ ਕਈ।
ਇਹ ਜਿਹੜੇ ਸਨ ਮੁਸਲਮਾਨ ਤੇ ਹਿੰਦੂ, ਇਹਨਾਂ ਨੇ ਆਪਣੇ ਸਵੀਜੀ ਮਿਲਣਾ ਕੀਤਾ, ਉਹਨਾਂ ਬਾਰੇ ਮਾਰੇ ਇੱਥੇ ਇਸ਼ਾਰਾ ਕਰ ਰਹੇ ਹੈ।
ਹੇਤ katha ਪੂਰਨ ਇਤ ਭਈ।
ਇਸ ਵਾਸਤੇ ਭਾਈ katha ਇੱਥੇ ਸੰਪੂਰਨ ਹੋਈ ਇਸ ਧਿਆ ਦੀ।
ਦੋਹਰਾ ਆਲ ਸੂਨ ਕਹਿ ਮਾਰ ਕੈ।
ਆਲਸੂਨ ਇਲਾਕੇ ਦਾ ਨਾਮ, ਇਹਨਾਂ ਨੂੰ ਮਾਰ ਕੇ ਇਸ ਤਰਫ ਨੂੰ ਆਉਣਾ ਕੀਤਾ, ਅਨੇਕਾਂ ਪ੍ਰਕਾਰ ਦੇ ਕੀਤੇ, ਸੁਖ ਮਾਨਣਾ ਕੀਤਾ ਆ ਕੇ ਅਨੰਦਪੁਰੀ ਦੇ ਵਿੱਚ।
ਇਹ ਦਿਸ ਕੀਓ ਪਿਆਨ। ਭਾਂਤ ਅਨੇਕਨ ਕੇ ਕਰੇ। ਪੁਰ ਆਨੰਦ ਸੁਖ ਆਨ।
ਚੱਲ ਅੱਗੇ ਖਤਮ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਨਦੌਨ ਜੁਧ ਵਰਣੰ।
ਨਦਾਉਣ ਦਾ ਜੰਗ ਵਰਣਨ ਕੀਤਾ ਇਸ ਬਚਿੱਤਰ ਨਾਟਕ ਗ੍ਰੰਥ ਵਿੱਚ।
ਨਾਮ ਨੌਮੋ ਧਿਆਏ।
ਨੌਵਾਂ ਧਿਆ ਹੈ ਨਾਮ ਇਸ ਦਾ।
ਸਮਾਪਤ ਮਸਤ ਸੁਭ ਮਸਤ ਅਫਜੂ।
ਸਮਾਪਤ ਹੈ, ਸੁਭ ਸ੍ਰੇਸ਼ਟ ਹੈ ਆਪ ਜੋ। ਬਾਕੀ ਹੁਣ ਸੁਣੋ।
ਚੌਪਈ ਬਹੁਰ ਬਰਖੇ ਭਾਂਤ ਬਤਾਏ।
ਮਹਾਰਾਜ ਕਹਿੰਦੇ ਬਹੁਤ ਤਰੀਕਿਆਂ ਨਾਲ ਇਸ ਤਰ੍ਹਾਂ ਸਮਾਂ ਬਤੀਤ ਕੀਤਾ।
ਚੁਣ ਚੁਣ ਚੋਰ ਸਭੈ ਗਹਿ ਘਾਏ।
ਗਏ ਘਾਏ ਇਸ ਤਰ੍ਹਾਂ ਚੁਣ ਚੁਣ ਕੇ ਮਾਰੇ ਚੋਰ। ਇਹਦੇ ਤੇ ਉਹ ਸਾਖੀ ਲਾ ਲੈਣੀ, ਬੱਸੀ ਪਠਾਣਾ ਵਾਲਾ ਮਾਰਿਆ ਸੀ ਨਾ ਜਿਹਨੇ ਲੜਕੀ ਦੀ ਇੱਜ਼ਤ ਲੁੱਟੀ ਸੀ, ਉਹਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਧਰਤੀ 'ਚ ਗੱਡ ਕੇ ਤੀਰਾਂ ਨਾਲ ਬੰਨ੍ਹ ਕੇ ਲੱਸੀ ਤੜ ਪਾ ਕੇ ਕੁੱਤਿਆਂ ਤੋਂ ਤੁੜਵਾ ਕੇ ਮਰਵਾਇਆ ਸੀ।
ਕੇਤਕ ਭਾਜ ਸ਼ਹਿਰ ਤੇ ਗਏ।
ਕਈ ਤਾਂ ਡਰਦੇ ਭੱਜ ਹੀ ਗਏ ਸ਼ਹਿਰ 'ਚੋਂ,
ਭੂਖ ਮਰਤ ਫਿਰ ਆਵਤ ਪਏ।
ਕਈ ਭੁੱਖੇ ਮਰਦੇ ਫੇਰ ਆ ਜਾਂਦੇ ਐ।
ਤਬ ਲੋ ਖਾਨ ਦਲਾਵਰ ਆਏ।
ਇਸ ਤਰ੍ਹਾਂ ਕਰਦਿਆਂ ਦਲਾਵਰ ਖਾਨ ਸੀ ਜਿਹੜਾ, ਉਹ ਆ ਗਿਆ।
ਪੂਤ ਆਪਣਾ ਹਮ ਔਰ ਪਠਾਏ।
ਉਹਨੇ ਆਪਣਾ ਪੁੱਤ ਭੇਜਿਆ ਸਾਡੀ ਤਰਫ ਨੂੰ।
ਦਵੈਕ ਘਰੀ ਬੀਤੀ ਨਿਸ ਜਬੈ।
ਜਦੋਂ 2 ਘੜੀਆਂ ਰਾਤ ਬੀਤੀ ਨਾ, ਕਲਗੀਧਰ ਵੱਲ ਨੂੰ ਦਲਾਵਰ ਖਾਨ ਨੇ ਆਪਣਾ ਪੁੱਤ ਭੇਜਿਆ।
ਚੜਤ ਕਰੀ ਖਾਨਣ ਮਿਲ ਤਬੈ।
ਖਾਨਾਂ ਨੇ ਮਿਲ ਕੇ ਨਾ ਚੋਰੀ ਘਾਤ ਲਾਉਣ ਵਾਸਤੇ ਸਲਾਹ ਕਰ ਲਈ ਤੇ ਚੜ੍ਹਾਈ ਕੀਤੀ।
ਜਬ ਦਲ ਪਾਰ ਨਦੀ ਕੇ ਆਇਓ।
ਜਦੋਂ ਨਦੀ ਤੋਂ ਪਾਰ ਆਇਆ ਦਲ ਫੌਜ,
ਆਨ ਆਲਮੈ ਹਮੈ ਜਗਾਇਓ।
ਭਾਈ ਆਲਮ ਸਿੰਘ ਨੇ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਸਾਨੂੰ ਆ ਕੇ ਜਗਾਇਆ, ਕਿਉਂ ਕਦੋਂ ਅੰਮ੍ਰਿਤ ਨਹੀਂ ਛਕਿਆ, ਇਸ ਵਾਸਤੇ ਆਲਮ ਨਾ ਹੈ।
ਸੋਰ ਪਰਾ ਸਭ ਹੀ ਨਰ ਜਾਗੇ।
ਹਾਂਜੀ,
ਸੋਰ ਪਰਾ ਸਭ ਹੀ ਨਰ ਜਾਗੇ।
ਰੌਲਾ ਪੈ ਗਿਆ, ਸਾਰੇ ਲੋਕ ਜਾਗ ਪਏ ਉਸ ਵੇਲੇ।
ਗਹਿ ਗਹਿ ਸ਼ਸਤਰ ਵੀਰ ਰਿਸ ਪਾਗੇ।
ਵੀਰ ਆਸਰੇ ਪਾ ਕੇ ਰੰਗੇ ਗਏ ਸ਼ਸਤਰਾਂ ਨੂੰ ਪਕੜ ਪਕੜ ਕੇ।
ਛੂਟਣ ਲਗੀ ਤਫੰਗੈ ਤਬ ਹੀ।
ਉਦੋਂ ਬੰਦੂਕਾਂ ਛੁੱਟਣ ਲੱਗੀਆਂ ਚੱਲੀਆਂ,
ਗਹਿ ਗਹਿ ਸ਼ਸਤਰ ਰਸਾਨੇ ਸਭ ਹੀ।
ਸਾਰੇ ਸ਼ਸਤਰ ਪਕੜ ਪਕੜ ਕੇ ਗੁੱਸੇ ਵਿੱਚ ਆ ਗਏ।
ਕਰੂਰ ਭਾਂਤ ਤਿਨ ਕਰੀ ਪੁਕਾਰਾ।
ਬੜੇ ਭਿਆਨਕ ਪੁਕਾਰ ਕੀਤੀ, ਉੱਚੀ ਰੌਲਾ ਪਾਇਆ।
ਸੋਰ ਸੁਨਾ ਸਰਤਾ ਕੇ ਪਾਰਾ।
ਸਰਤਾ ਨਦੀ ਤੋਂ ਪਾਰਲੇ ਪਾਸੇ ਰੌਲਾ ਸੁਣਿਆ ਜਦੋਂ,
ਭੁਜੰਗ ਪ੍ਰਿਆਤ ਛੰਦ ਬਜੀ ਭੇਰ ਫੁੰਕਾਰ ਧੁੱਕੇ ਨਗਾਰੇ।
ਇਹ ਭੇਰੀਆਂ ਪੁੰਕਾਰ ਬਜੀ ਭੇਰ ਪੁੰਕਾਰ ਧੁੰਕੇ ਨਗਾਰੇ। ਸੋ ਬੋਲਦਿਆਂ ਨਗਾਰੇ ਤੇ ਭੇਰੀਆਂ ਜਿਹੜੀਆਂ ਉਹ ਬੋਲ ਰਹੀਆਂ ਹਨ, ਵੱਜ ਰਹੀਆਂ ਹਨ।
ਮਹਾਬੀਰ ਬਾਨੈਤ ਬੰਕੇ ਬੁਕਾਰੇ।
ਮਹਾ ਵੱਡੇ ਵੀਰ ਬਹਾਦਰ ਬਾਨਾਇਤ ਬਣ ਠਣ ਕੇ ਬਣ ਕੇ ਸੁੰਦਰ ਬਕਾਰੇ ਬੋਲਦੇ ਹਨ।
ਭਏ ਬਾਹੋ ਆਘਾਤ ਨੱਚੇ ਮਰਾਲੰ।
ਜਗਾਰੇ ਮਹਿਤੇ ਨੂੰ ਦਿਨੇ ਵੀ ਸੁੱਤੇ ਤੇ ਰਾਤ ਨੂੰ ਵੀ ਸੁੱਤੇ।
ਭਏ ਬਾਹੋ
ਜੰਗ ਦੀ katha ਤੇ ਨੀਂਦ ਆ ਗਈ, ਕੀ ਕਰੋਗੇ ਤੁਸੀਂ ਓਏ?
ਆਘਾਤ ਨੱਚੇ ਮਰਾਲੰ।
ਭਏ ਭਏ ਹੋਏ ਬਾਹੋ ਬਹੁਤੇ ਆਘਾਤ, ਇੱਕ ਰਸ ਚੱਲਦੇ ਹਨ, ਵਾਹੁੰਦੇ ਹਨ।
ਨੱਚੇ ਮਰਾਲੰ।
ਨੱਚੇ ਨੱਚਦੇ ਮਰਾਲੰ ਘੋੜੇ ਅਸਵਾਰੀ ਦਾ ਨਾਮ ਹੰਸਾਂ ਦੀ ਤਰ੍ਹਾਂ।
ਕਿਰਪਾ ਸਿੰਧ ਕਾਲੀ ਗਰਜੀ ਕਰਾਲੰ।
ਠੀਕ ਹੈ, ਪੜ੍ਹ। ਕਿਰਪਾ ਦੇ ਸਮੁੰਦਰ ਸਤਿਗੁਰੂ ਨੇ ਕਾਲੀ ਨਾਮ ਤੋਪ ਦਾ ਇੱਥੇ, ਇਹ ਤੋਪ ਆ ਗੁਰੂ ਸਾਹਿਬ ਦੀ, ਉਹਦਾ ਨਾਮ ਕਾਲੀ ਰੱਖਿਆ। ਕਹਿੰਦੇ ਗਰਜੀ ਕਰਾਲੰ, ਗਰਜੀ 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 ਕਰਾਲੰਗ ਭਿਆਨਕ, ਜਿਹੜੀ ਕਾਲੀ ਨਾਮ ਦੀ ਤੋਪ ਸੀ।
ਨਦੀਆਂ ਲਖਿਓ ਕਾਲ ਰਾਤਰੰ ਸਮਾਨੰ।
ਹਾਂਜੀ।
ਨਦੀਆਂ ਲਖਿਓ ਕਾਲ ਰਾਤਰੰ ਸਮਾਨੰ।
ਸੋ ਨਦੀਆਂ ਲਖਿਓ ਕਾਲ ਰਾਤਰੰ ਸਮਾਨ, ਜਿਹੜੇ ਨਦੀ ਦੇ ਉੱਪਰ ਸੀ ਨਾ, ਉਹਨਾਂ ਜਾਣਿਆ ਕਿ ਇਹ ਅੱਜ ਦੀ ਜਿਹੜੀ ਰਾਤ ਸਾਡੇ ਵਾਸਤੇ ਕਾਲ ਦੇ ਸਦਰਸੀ ਹੈ।
ਕਰੇ ਸੂਰਮਾ ਸੀਤ ਪਿੰਗੁੰ ਪਰਮਾਨੰ।
ਸੂਰਮੇ ਇੰਨੇ ਠੰਡੇ ਕਰ ਦਿੱਤੇ ਜਿਵੇਂ ਪਿੰਗਲਾ ਹੁੰਦਾ ਨਾ, ਪਿੰਗਲਿਆਂ ਦੀ ਤਰ੍ਹਾਂ, ਪਿੰਗਲਿਆਂ ਦੇ ਪ੍ਰਮਾਣਿਕ ਸਦਰਸ ਵਰਗੇ ਬਣਾ ਦਿੱਤੇ, ਇੰਨੀ ਠੰਡ ਹੋ ਗਈ ਹੱਥ ਨਹੀਂ ਹਿਲਦੇਗੇ।
ਇਤੇ ਵੀਰ ਗੱਜੇ ਭਏ ਨਾਦ ਭਾਰੇ।
ਇਧਰੋਂ ਗੁਰੂ ਕੇ ਸੂਰਮੇ ਗਾਜਦੇ ਬੜਾ ਭਾਰੀ ਸ਼ਬਦ ਹੋਇਆ ਹੈ।
ਭਜੇ ਖਾਨ ਖੂਨੀ ਬਿਨਾ ਸ਼ਸਤਰ ਝਾਰੇ।
ਹਾਂ, ਸ਼ਾਸਤਰ ਝਾੜੇ ਚਲਾਏ ਤੋਂ ਬਗੈਰ ਹੀ ਭੱਜ ਕੇ ਭਗੌੜੇ ਹੋ ਗਏ।
ਨਰਾਜ ਛੰਦ ਨਿਲੱਜ ਖਾਨ ਭੱਜਿਓ ਭੱਜਿਓ।
ਇਹ ਕੀ ਨਾਂ ਇਹਦਾ, ਦਲਾਵਰ ਖਾਨ ਦਾ ਪੁੱਤਰ ਸੀ, ਠੀਕ ਹੈ, ਦਲਾਵਰ ਖਾਨ ਦਾ ਪੁੱਤਰ ਸੀ। ਇਹ ਨਿਰਲੱਜ ਹੋ ਕਰਕੇ ਖਾਨ ਭੱਜ ਗਿਆ ਸ਼ਰਮ ਤੋਂ ਰਹਿਤ, ਜਾਂ ਨਿਰਲੱਜ ਖਾਨ ਨਾ ਹੀ ਰੱਖ ਲਵੋ ਚਲੋ।
ਕਿਨੀ ਨਾ ਸ਼ਸਤਰ ਸੱਜਿਓ।
ਕਿਸੇ ਨੇ ਸ਼ਾਸਤਰ ਸਜਾਇਆ ਹੀ ਨਹੀਂ,
ਸੋ ਤਿਆਗ ਖੇਤ ਕੋ ਚਲੇ।
ਖੇਤ ਜਾਂ ਰਣ ਭੂਮੀ ਨੂੰ ਛੱਡ ਕੇ ਭੱਜ ਗਏ।
ਸੋ ਵੀਰ ਵੀਰ ਹਾਂ ਭਲੇ।
ਹਾਂ, ਸੋ ਵੀਰ ਵੀਰ ਹਾ ਭਲੇ ਪਾਠ ਇਤਨਾ ਕਰਨਾ ਅਰਥ ਵਾਸਤੇ ਉਸ ਤਰ੍ਹਾਂ ਕਰ ਲੈਣਾ। ਸੋ ਵੀਰ ਜਿਹੜੇ ਸੋ ਸ੍ਰੇਸ਼ਟ ਵੀਰ ਬਹਾਦਰ ਹੈ, ਉਹ ਵੀਰ ਸੂਰਮਾ ਤਾਂ ਹਾ ਨਾਮ ਨਾਸ ਦਾ ਹੁੰਦਾ, ਗੱਦ ਹਾ ਪਾਠ ਆਉਂਦਾ ਨਾ, ਸੋ ਇਸ ਤਰ੍ਹਾਂ ਹਾ ਨਾਸ ਕਰਨ ਵਾਲੇ ਭਲੇ ਚੰਗੇ ਕੀਤੇ, ਭਲੇ ਚੰਗੇ ਹਾ ਨਾਸ ਵੀਰ ਬਹਾਦਰ ਕੀਤੇ, ਸੋ ਸ੍ਰੇਸ਼ਟ ਵੀਰ ਬਹਾਦਰਾਂ ਨੇ।
ਚੱਲੇ ਤੁਰੇ ਤੁਰਾਏ ਕੈ।
ਚੱਲੇ ਹਨ ਤੋਰ ਤਰਾਜ ਕੇ ਘੋੜਿਆਂ ਨੂੰ ਤੋਰ ਕੇ, ਸ਼ਾਸਤਰ ਨਹੀਂ ਉਠਾ ਸਕੇ, ਜਾਂਦੇ ਹੋਏ ਉੱਥੇ ਛੱਡ ਗਏ।
ਸਕੇ ਨਾ ਸ਼ਸਤਰ ਉਠਾਏ ਕੈ। ਨਾ ਲੈ ਹਥਿਆਰ ਗੱਜ ਗੱਜ ਹੀ।
ਹਥਿਆਰ ਲੈ ਕੇ ਗੱਜਣਾ ਕਿਸੇ ਕੈਰਾਂ ਨੇ, ਇੰਨਾ ਸ਼ਰਮਿੰਦੇ ਹੋ ਰਹੇ, ਜਿਹੜੀਆਂ ਇਸਤਰੀਆਂ ਉਹ ਵੇਖ ਕੇ ਸ਼ਰਮਿੰਦਗੀ ਦੇ ਸਹਿਤ ਹੁੰਦੀਆਂ, ਸਾਡੇ ਘਰਾਂ ਵਾਲੇ ਹਥਿਆਰ ਸੁੱਟ ਕੇ ਭੱਜ ਆਏ ਐ, ਜਾਂ ਇਸਤਰੀਆਂ ਨਾਲੋਂ ਵੀ ਬਹੁਤੇ ਨਿਰਲੱਜ ਹੋ ਗਏ।
ਨਿਹਾਰ ਨਾਰ ਲੱਜ ਹੀ। ਦੋਹਰਾ ਬਰਵਾ ਗਾਉ ਉਜਾਰ ਕੈ।
ਜਦੋਂ ਹੋਰ ਕੋਈ ਗੱਲ ਨਾ ਹੋਈ, ਗੁਰੂ ਕਾ ਤੇ ਧਾਵਾ ਬੋਲ ਕੇ ਸਫਲ ਨਾ ਹੋ ਸਕੇ ਤੇ ਪਿੱਛੇ ਭੱਜਣਾ ਪੈ ਗਿਆ। ਜਾਂਦੇ ਹੋਏ ਇੰਨਾ ਕੁ ਕਰਕੇ ਬਰਵਾ ਗਾਉਂ, ਬਰਵਾ ਪਿੰਡ ਦਾ ਨਾਮ ਹੈ, ਉਹਨੂੰ ਉਜਾੜ ਕੇ ਤੇ ਭਲਾਨ ਪਿੰਡ ਦਾ ਨਾਮ, ਉਹ ਚ ਮਕਾਮ ਡੇਰਾ ਲਾ ਲਿਆ।
ਕਰੇ ਮੁਕਾਮ ਭਲਾਨ। ਪ੍ਰਬਲ ਹਮੈ ਨਾ ਛੋਏ ਸਕੈ।
ਮਹਾਰਾਜ ਕਲਗੀਧਰ ਕਹਿੰਦੇ ਖਾਲਸਾ ਜੀ ਪਰਮੇਸ਼ਰ ਦੀ ਕਿਰਪਾ ਕਰਕੇ ਸਾਨੂੰ ਨਹੀਂ ਛੂਹ ਸਕੇ, ਲੱਗ ਨਹੀਂ ਸਕੇ।
ਭਾਜਤ ਪਏ ਨਿਧਾਨ।
ਨਿਦਾਨ ਅੰਤ ਨੂੰ ਭੱਜਦੇ ਪਏ ਹੋਏ, ਭੱਜ ਗਏ, ਦੌੜ ਗਏ,
ਤਬ ਬਲ ਈਹਾ ਨਾ ਪਰ ਸਕੈ।
ਇੱਥੇ ਬਲ ਨਹੀਂ ਪੈ ਸਕਿਆ ਉਹਨਾਂ
ਪਰਵਾਹ ਹਨਾ ਰਸਾਏ।
ਤੇ ਬਰਵੇ ਨੂੰ ਗੁੱਸੇ ਵਿੱਚ ਆ ਕਰਕੇ ਨਾਸ ਕਰ ਦਿੱਤਾ। ਕਿਵੇਂ ਕੀਤਾ?
ਸਾਲਨ ਰਸ ਜਿਮ ਬਾਨੀਓ,
ਹਾਂ, ਜਿਵੇਂ ਬਾਣੀਆਂ ਕਹਿੰਦੇ ਸਰੂਣਾ ਰਸ ਖਾਵੇ,
ਰੋਰਨ ਖਾਤ ਬਣਾਏ।
ਅਰੋੜਾ ਨੂੰ ਭੁੰਨ ਕੇ ਰੋੜਨਾ ਰੋੜਾਂ ਦਾ। ਜੇ ਵੈਸੇ ਤਾਂ ਸਾਲਣ ਰਸ ਕਹਿੰਦੇ ਮਾਸ ਨੂੰ, ਤਰੀ ਵਾਲਾ ਖਾ ਲੈਣਾ, ਦੂਜਾ ਉਹਨੂੰ ਸਾਲਣ ਰਸ ਕਹਿੰਦੇ ਆ। ਪਰ ਮਹਾਰਾਜ ਪ੍ਰਮਾਣ ਦਿੰਦੇ ਬਾਣੀਆਂ ਮਾਸ ਲਿਆਉਣ ਜੋਗਾ ਤਾਂ ਹੁੰਦਾ ਨਹੀਂ, ਦਿਲ ਨਹੀਂ ਇੰਨਾ ਹੁੰਦਾ। ਜਿਵੇਂ ਰੋੜਾਂ ਨੂੰ ਭੁੰਨ ਕੇ ਤੈਨੂੰ ਸਲੂਣਾ ਕਰਕੇ ਖਾ ਲਵੇ, ਇਸ ਤਰ੍ਹਾਂ ਇਹਨਾਂ ਦੀ ਦਸ਼ਾ ਹੋਈ ਹੈ। ਗੁਰੂ ਕਿਆ ਤਤਾ ਨਹੀਂ ਸਕੇ ਮਾਸ ਦੀ ਤਰ੍ਹਾਂ, ਤੇ ਰੋੜ ਖਾਣ ਦੀ ਤਰ੍ਹਾਂ ਜਾ ਕੇ ਬਰਵਾ ਨੂੰ ਮਾਰ ਦਿੱਤਾ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਖਾਨ ਜਾਦੇ ਕੋ ਆਗਮਨ
ਹਾਂ, ਇਸ ਵਿਚਿੱਤਰ ਨਾਟ ਗ੍ਰੰਥ ਦੇ ਇਤਿਹਾਸ ਵਿੱਚ ਖਾਨਜ਼ਾਦੇ ਦਾ ਆਉਣਾ,
ਤਰਾਸਤ ਉਠ ਜੈਬੋ ਬਰਨੰ,
ਹਾਂ ਜਿਹੜਾ ਡਰ ਪੈਦਾ ਹੋਇਆ, ਇਹ ਕਥਨ ਕੀਤਾ।
ਉਠ ਜੈਬੋ
ਉੱਠ ਜੈਬੋ ਪੈਦਾ ਹੋਇਆ, ਉੱਠਿਆ ਜਿਹੜਾ ਜੈਬੋ ਜਦੋਂ ਜਿਹੜਾ ਵਰਣਨ ਕਥਨ 10ਵਾਂ ਧਿਆਇ ਹੈ ਨਾਮ ਇਸ ਦਾ,
ਬਰਨੰ ਨਾਮ ਦਸਮੋ ਧਿਆਏ। ਸਮਾਵਤ ਮਸਤ ਸੁਭ ਮਸਤ
ਸਮਾਪਤ ਹੈ ਸ੍ਰੇਸ਼ਟ।
ਅਫਜੂ ਹੁਸੈਨੀ ਜੁਧ ਕਥਨੰ ਭੁਜੰਗ ਪ੍ਰਿਆਤ ਛੰਦ।
ਆਹ ਜੋ ਬਾਕੀ ਅੱਗੇ ਸੁਣੋ,
ਗਇਓ ਖਾਨ ਜਾਦਾ ਪਿਤਾ ਪਾਸ ਭੱਜੰ,
ਇਹ 2 ਘੰਟੇ ਵੀ ਨਹੀਂ ਹੋਏ। ਚਲੋ।
ਗਇਓ ਖਾਨ ਜਾਦਾ,
ਹਾਂ, ਇਹ ਜਦੋਂ ਜਿਹੜਾ ਇਹਦਾ ਨਾਂ ਸੀ ਦਲਾਵਰ, ਦਲਾਵਰ ਦਾ ਪੁੱਤਰ ਜਦੋਂ ਮੁੜ ਗਿਆ ਭਗੌੜਾ ਹੋ ਕੇ, ਦਲਾਵਰ ਦਾ ਪੁੱਤਰ ਸੀ ਜਿਹੜਾ ਖਾਨਜ਼ਾਦਾ, ਇਹ ਜਿਸ ਵੇਲੇ ਮੁੜ ਗਿਆ ਸ਼ਰਮਿੰਦਾ ਹੋ ਕੇ, ਉਹਦੇ ਪਾਸ ਪਹੁੰਚਿਆ ਤਾਂ ਇਹਨਾਂ ਦਾ ਸੇਵਾਦਾਰ ਇੱਕ ਹੁਸੈਨੀ, ਉਹ ਕਹਿੰਦਾ ਕਿ ਮੈਂ ਜਾ ਕੇ ਜੰਗ ਕਰਕੇ ਕਲਗੀਧਰ ਤੇ ਫਤਿਹ ਪਾ ਕੇ ਆਉਣਾ। ਉਹ ਜਿਵੇਂ ਹੁਸੈਨੀ ਹੰਕਾਰ ਵਿੱਚ ਆਇਆ ਤੇ ਜਿਸ ਤਰ੍ਹਾਂ ਆਕੜਖਾਂ ਹੋਵੇਗਾ, ਇਧਰੋਂ ਗੁਰੂ ਸਾਹਿਬ ਜੀ ਸਿੱਖਾਂ ਨੂੰ ਭੇਜਣਗੇ ਤੇ ਗੋਪਾਲੀਆ ਹੋਵੇਗਾ ਰਾਜਾ ਨਾਲ, ਸੋ ਉਹ ਵੀ ਜਾਵੇਗਾ ਗੁਰੂ ਕਿਆਂ ਵੱਲੋਂ ਸਿੱਖਾਂ ਨੂੰ ਨਾਲ ਲੈ ਕੇ, ਤੇ ਜਿਸ ਤਰ੍ਹਾਂ ਇਹ ਅੱਗੋਂ ਆਕੜੇਗਾ ਘਰੇ ਆਇਆਂ ਨੂੰ ਜਾਣ ਕੇ, ਤੇ ਦੁਬਾਰਾ ਜੰਗ ਹੋਵੇਗਾ ਤੇ ਜੰਗ ਵਿੱਚ ਜਿਵੇਂ ਚੜ੍ਹਾਈ ਕਰੇਗਾ, ਉਹ ਸੁਣੋ।
ਗਇਓ ਖਾਨ ਜਾਦਾ ਪਿਤਾ ਪਾਸ ਭੱਜੰ।
ਦਲਾਵਰ ਦੇ ਪਾਸ, ਆਪਣੇ ਪਿਤਾ ਦੇ ਪਾਸ ਖਾਨਜ਼ਾਦਾ ਜਦੋਂ ਪਾਸ ਭੱਜ ਕੇ ਪਹੁੰਚਿਆ,
ਸਕੈ ਜਵਾਬ ਦੈ ਨਾ ਹਣੇ ਸੂਰ ਲੱਜੰ।
ਹਾਂ ਹਨੇ ਜਾਣ ਨਾਸੇ ਹੋ ਗਏ ਸੂਰਮੇ ਲੱਜਾ ਸ਼ਰਮਿੰਦਗੀ ਦੇ ਨਾਲ ਜਵਾਬ ਨਹੀਂ ਦੇ ਸਕਦੇਗੇ।
ਤਹਾਂ ਠੋਕ ਬਾਹਾ ਹੁਸੈਨੀ ਗਰਜਿਅੰ।
ਉਸ ਵੇਲੇ ਜਿਹੜਾ ਹੁਸੈਨੀ ਇਹਨਾਂ ਦਾ ਨੌਕਰ ਸੀ ਨਾ, ਉਹ ਬਾਂਹ ਠੋਕ ਕੇ ਹਿਲਾ ਕੇ ਗੱਜਿਆ।
ਸਭੈ ਸੂਰ ਲੈ ਕੈ ਸਿਲਾ ਸਾਜ ਸੱਜਿਅੰ।
ਹਾਂ, ਸਿਲਾ ਪੱਥਰ ਦੇ ਉੱਪਰ ਰਗੜ ਕੇ ਬਣਾਏ ਜਿਹੜੇ ਸਾਜ਼ ਆ ਨਾ, ਸ਼ਸਤਰ ਸੱਜਣ ਸਜਾਏ, ਉਹ ਲੈ ਕੇ ਨਾਲ ਸਾਰੇ ਤੇ ਸੂਰਮੇ
ਕਰਿਓ ਜੋਰ ਸੈਨੰ ਹੁਸੈਨੀ ਪਿਆਨੰ।
ਹਾਂ ਪਿਆਨੇ ਚੱਲ ਪਿਆ ਹੁਸੈਨੀ ਫੌਜ ਦਾ ਜ਼ੋਰ ਨਾਲ ਲੈ ਕੇ।
ਪ੍ਰਥਮ ਕੂਟ ਕੈ ਲੂਟ ਲੀਨੇ ਆਵਨ।
ਇਹਨੇ ਜਾਂਦੇ ਨੇ ਕੀ ਕੰਮ ਕੀਤਾ, ਵਾਨੰਗ ਨਾ ਬਸਤੀਆਂ ਦਾ, ਘਰਾਂ ਦਾ, ਜਿਹੜੀਆਂ ਬਸਤੀਆਂ ਸਨ ਨਾ ਘਰਾਂ ਛੋਟੇ ਛੋਟੇ, ਉਹਨਾਂ ਨੂੰ ਕੁੱਟ ਲੁੱਟ ਲਿਆ ਜਾਂਦੇ ਨੇ, ਪਹਿਲਾਂ ਇਹ ਕੰਮ ਕੀਤਾ।
ਪੁਨਰ ਡੱਡ ਵਾਲੰ ਕੀਓ ਜੀਤ ਜੇਰੰ।
ਫੇਰ ਡੱਡਵਾਲ ਨੂੰ ਜਿੱਤਣਾ ਕੀਤਾ, ਜੇਰੰਗ ਅਧੀਨ ਕਰ ਲਿਆ।
ਕਰੇ ਬੰਦ ਕੈ ਰਾਜਪੁਤਰਾਨ ਚੇਰੰ।
ਹਾਂ, ਇਹ ਕਰੇ ਬੰਦ ਕੈ, ਬੰਨ ਕਰਕੇ ਜਿਹੜੇ ਰਾਜਿਆਂ ਦੇ ਪੁੱਤਰਾਨ ਪੁੱਤਰ ਸੀ ਨਾ, ਉਹਨਾਂ ਨੂੰ ਇਹ ਚੇਰੰਗ ਨਾਮ ਗੋਲੇ ਦਾ ਗੋਲਾ ਨਾ ਹੁਸੈਨੀ, ਇਸ ਵਾਸਤੇ ਚੇਰੰਗ ਨਾਮ ਇਹਦਾ ਵਰਤਿਆ। ਚੇਰੰਗ ਹੁਸੈਨੀ ਨੇ ਰਾਜਿਆਂ ਦੇ ਪੁੱਤਰ ਜਿਹੜੇ ਸੀ ਬੰਨ ਕੇ ਅਧੀਨ ਕਰ ਲਏ।
ਪੁਨਰ ਦੂਨ ਕੋ ਲੂਟ ਲੀਲੰ ਸੁਧਾਰੰ।
ਫਿਰ ਦੂਜੀ ਦੂਨ ਨੂੰ ਲੁੱਟ ਲਿਆ ਚੰਗੀ ਤਰ੍ਹਾਂ,
ਕੋਈ ਸਾਮੋਇ ਹੋਇ ਸਕਿਓ ਨਾ ਗਵਾਰੰ।
ਕੋਈ ਸਾਹਮਣੇ ਗਵਾਰ ਮੂਰਖ ਹੋ ਨਹੀਂ ਸਕਦਾ।
ਲਿਓ ਛੀਨ ਅੰਨੰ ਦਲੰ ਬਾਂਟ ਦੀਅੰ।
ਇਹਨੇ ਕੀ ਕੀਤਾ? ਅੰਨ ਖੋਹ ਲਿਆ ਸਾਰੀਆਂ ਬਸਤੀਆਂ ਵਿੱਚੋਂ ਤੇ ਆਪਣੀ ਫੌਜ ਵਿੱਚ ਵੰਡ ਦਿੱਤਾ।
ਮਹਾ ਮੂੜੀਆਂ ਕੁਤਸਤੰ ਕਾਜ ਕੀਅੰ।
ਇਹ ਐਸਾ ਮਹਾ ਮੂਰਖ ਹੈ, ਇਹਨੇ ਕੁਤਸਤੰ ਖੋਟਾ ਕੰਮ ਕੀਤਾ ਹੈ।
ਦੋਹਰਾ ਕਿਤਕ ਦਿਵਸ ਬੀਤ, ਦੋਹਰਾ ਕਿਤਕ ਦਿਵਸ ਬੀਤਤ ਭਏ।
ਕੁਤਸਤੰ ਨਾਮ ਖੋਟੇ ਦਾ। ਇਸ ਤਰ੍ਹਾਂ ਕਈ ਕੁ ਦਿਨ ਬਤੀਤ ਹੋ ਗਏ ਹੁਸੈਨੀ ਨੂੰ, ਉਧਰ ਉਧਰ ਕਰ ਰਿਹਾ ਪਹਾੜਾਂ ਵਿੱਚ।
ਕਰਤ ਉਸੈ ਉਤਪਾਤ। ਗਵਾਲੇਰੀਅਨ ਕੀ ਪਰਤ ਭੀ।
ਇਹ ਗਵਾਲੀਏ ਜਿਹੜੇ ਇਹਨਾਂ ਨੂੰ ਵੀ ਪੈ ਗਿਆ।
ਆਨ ਮਿਲਨ ਕੀ ਬਾਤ।
ਹਾਂ, ਇਹਨਾਂ ਨਾਲ ਗੱਲ ਚੱਲ ਪਈ ਇਹਨਾਂ ਦੀ ਮਿਲਣ ਵਾਸਤੇ ਗੁਲੇਰੀਏ ਦੇ ਨਾਲ।
ਜੋ ਦਿਨ ਦੋਇਕ ਨਾ ਵੇ ਮਿਲਤ,
ਇਹ ਜੇ ਨਾ ਦੋ ਕੁ ਦਿਨ ਮਿਲਦਾ, ਇਹ ਅੜਾ ਕੇ ਆ ਰਿਹਾ ਸੀਗਾ ਲੜਾਈ ਕਰਨ ਵਾਸਤੇ।
ਤਬ ਆਵਤ ਅਰ ਰਾਏ। ਕਾਲ ਤਿਨੂ ਕੇ ਘਰ ਬਿਖੈ,
ਹਾਂਜੀ, ਮਹਾਰਾਜ ਕਹਿੰਦੇ ਜੇ ਭਾਈ ਦੋ ਕੁ ਦਿਨ ਨਾ ਆਉਂਦਾ ਤੇ ਇਹ ਰੜਾ ਕੇ ਸਾਡੇ ਉੱਪਰ ਆ ਰਿਹਾ ਸੀ ਹੁਸੈਨੀ ਜਿਹੜਾ ਸੀ ਜੰਗ ਕਰਨ ਵਾਸਤੇ। ਪਰ ਹੋਇਆ ਕੀ,
ਕਾਲ ਤਿਨੂ ਕੇ ਘਰ ਬਿਖੈ।
ਅਕਾਲ ਪੁਰਖ ਪਰਮੇਸ਼ਰ ਨੇ ਤਿੰਨਾਂ ਦੇ ਘਰ ਵਿੱਚ ਹੀ, ਇਹਨਾਂ ਦੇ ਘਰ ਵਿੱਚ ਹੀ ਲੜਾਈ ਪਾ ਦਿੱਤੀ।
ਡਾਰੀ ਕਲਹ ਬਨਾਏ।
ਉਹ ਕਿਵੇਂ ਪਈ ਅੱਗੇ ਦੱਸਦੇ ਆ। ਜੇ ਇਹਨੂੰ ਨਾ ਮਿਲਦਾ ਗਲੇਰੀਏ ਨੂੰ ਦੋ ਕੁ ਦਿਨ ਹੋਰ, ਤੇ ਇਹਨੇ ਇੱਧਰ ਆਉਣਾ ਸੀ ਅਨੰਦਪੁਰ ਨੂੰ। ਉਹ ਗਲੇਰੀਏ ਦੇ ਨਾਲ ਮਿਲਣੇ ਕਰਕੇ ਸੰਨ ਵਿੱਚ ਹੀ ਲੜਾਈ ਸ਼ੁਰੂ ਹੋ ਗਈ। ਉਹ ਅੱਗੇ ਦੱਸਦੇ ਕੀ ਦਿਨ ਹੋਈ ਹੈ।
ਚੌਪਈ ਗਵਾਲੇਰੀਆ ਮਿਲਨ ਕਹੋ ਆਏ।
ਜਦੋਂ ਗਲੇਰੀਆ ਮਿਲਣ ਵਾਸਤੇ ਆਇਆ ਨਾ ਇਹਨੂੰ ਹੁਸੈਨੀ ਨੂੰ, ਰਾਮ ਸਿੰਘ ਵੀ ਰਾਜਪੂਤਾਂ ਵਿੱਚੋਂ ਨਾਲ ਹੈ।
ਰਾਮ ਸਿੰਘ ਭੀ ਸੰਗ ਸਦਾਏ। ਚਤੁਰਥ ਆਨ ਮਿਲਤ ਭਏ ਜਾਮੂ ਜਾਮੂ।
ਇਹ ਹਾਂਜੀ ਚੌਥੇ ਪਹਿਰ ਆ ਕੇ ਰਾਤ ਨੂੰ ਮਿਲਣ ਲੱਗੇ ਇਹਨੂੰ।
ਫੂਟ ਗਈ ਲੱਖ ਨਜ਼ਰ ਗੁਲਾਮੂ।
ਇਹਨੂੰ ਗੁਲਾਮ ਜਾਣ ਕਰਕੇ ਨਾ ਇਹਨਾਂ ਨੂੰ ਆਪਣੇ ਤੇ ਨਿਗਾਹ ਹੀ ਫਟ ਗਈ, ਇੰਨਾ ਹੰਕਾਰ ਗਿਆ ਹੁਸੈਨੀ।
ਦੋਹਰਾ ਜੈਸੇ ਰਵ ਕੇ ਤੇਜ ਤੇ,
ਮਹਾਰਾਜ ਪ੍ਰਮਾਣ ਦੇ ਕੇ ਕਹਿੰਦੇ ਜਿਵੇਂ ਸੂਰਜ ਦੇ ਤੇਜ ਪ੍ਰਤਾਪ ਨਾਲ ਇਹ ਰੇਤਾ ਜਿਹੜਾ ਗਰਮ ਹੋ ਜੇ,
ਰੇਤ ਅਧਕ ਤਪਤਾਏ। ਰਵ ਬਲ ਸ਼ੁਦਰ ਨਾ ਜਾਣਈ,
ਤੇ ਜਿਹੜਾ ਰੱਬ ਸੂਰਜ ਦਾ ਬਲ ਸ਼ਕਤੀ ਉਹਨੂੰ ਸ਼ੁਦਰ ਥੋੜੇ ਮਾਤਰ ਨੂੰ ਨਹੀਂ ਜਾਣਦਾ, ਕਹਿੰਦਾ ਮੈਂ ਹੀ ਹਾਂ।
ਆਪਨ ਹੀ ਗਰਬਾਏ।
ਆਪਣੇ ਆਪ 'ਚ ਹੰਕਾਰ ਕਰਦਾ, ਕਹਿੰਦਾ ਮੇਰੀ ਤਪੱਸਿਆ ਨਾਲ ਹੀ ਸੂਰਜ ਤਪਿਆ ਹੈ।
ਚੌਪਈ ਤੈਸੇ ਹੀ ਫੂਲ ਗੁਲਾਮ ਜਾਤ ਭਇਓ, ਤੈਸੇ ਹੀ ਫੂਲ ਗੁਲਾਮ ਜਾਤ ਭਇਓ।
ਇਹ ਹੈ ਜੀ ਇਸੇ ਤਰ੍ਹਾਂ ਗੁਲਾਮ ਨਾਮ ਗੁਲਾਮ ਦਾ ਨੌਕਰ ਦਾ ਨੌਕਰ ਤੋਂ ਹੁਸੈਨੀ ਲੈ ਲੈਣਾ। ਇਸ ਐਸੇ ਹੀ ਫੂਲ ਗੁਲਾਮ ਜਾਤ ਭਇਓ, ਇਸੇ ਤਰ੍ਹਾਂ ਫੁੱਲ ਗਿਆ ਜਿਹੜਾ ਗੁਲਾਮ ਸੀ, ਇਹ ਜਾਣਨਾ ਕਰੋ ਹੋ ਗਿਆ ਹੰਕਾਰੀ।
ਤਿਨੈ ਨਾ ਦ੍ਰਿਟ ਤਰੇ ਆਨਤ ਭਇਓ।
ਹਾਂ, ਇਹਨੇ ਆਪਣੀ ਨਿਗਾਹ ਵਿੱਚ ਨਹੀਂ ਲਿਆਂਦਾ ਇਹਨਾਂ ਨੂੰ ਜਿਹੜੇ ਪਹਿਲਾਂ ਆਏ ਸੀ ਇਹਦੇ ਪਾਸ ਗਲੇਰੀਆ ਤੇ ਰਾਮ ਸਿੰਘ।
ਕਹਿ ਲੂਰੀਆ ਕਟੌਚ ਸੰਗ ਲਹੈ,
ਇਹ ਕਹਿਲੂਰੀਆ ਵੀ ਤੇ ਕਟੌਤੀਆ ਜਿਹੜਾ ਕਿਰਪਾਲ ਚੰਦ ਇਹ ਵੀ ਨਾਲ ਲੈ।
ਜਾਣਾ ਆਨ ਨਾ ਮੋਸਰ ਮਹਿ ਮਹਿ।
ਹਾਂ, ਮੈਂ ਇਹਨੇ ਜਾਣ ਲਿਆ, ਇਹ ਨਾਲ ਸੀ ਨਾ ਪਿੱਛੋਂ ਦੱਸੇ ਕਹਿਲੂਰੀਆ ਤੇ ਕਟੋਚੀਆ ਜਿਹੜਾ ਹੈ, ਕਹਿਣ ਲੱਗਾ ਮੇਰੇ ਸਦਰਸ ਮੈਂ ਧਰਤੀ ਦੇ ਵਿੱਚ ਕੋਈ ਹੈ ਹੀ ਨਹੀਂਗਾ ਹੋਰ।
ਤਿਨ ਜੋ ਧਨ ਆਨੋ ਸੋ ਸਾਥਾ,
ਇਹਨਾਂ ਨੇ ਜਿਹੜਾ ਧਨ ਲਿਆਂਦਾ ਸੀ ਨਾ ਮਿਲਣ ਆਏ ਸੀ ਪਿੱਛੇ ਨਾ ਹੋਏ ਜਿਨ੍ਹਾਂ ਦੇ,
ਤੇ ਦੇ ਰਹੇ ਹੁਸੈਨੀ ਹਾਥਾ।
ਉਹ ਹੁਸੈਨੀ ਦੇ ਹੱਥ 'ਚ ਲੱਗੇ ਫੜਾਉਣ ਰਾਜੀਨਾਮਾ ਕਰਨ ਵਾਸਤੇ, ਆਪਾਂ ਰਾਜੀਨਾਮਾ ਕਰ ਲਈਏ।
ਦੇਤ ਲੇਤ ਆਪਨ ਕੁਰ ਰਾਨੇ,
ਕੁਰਰਾਨੇ ਦੇਣ ਲੈਣ ਦਿੰਦਿਆਂ ਲੈਂਦਿਆਂ ਕਰਦਿਆਂ ਹੋਇਆਂ ਦੇਣਾ ਲੈਣਾ ਜਦੋਂ ਕੀਤਾ ਇਹਨਾਂ ਨੇ ਆਪਸ ਵਿੱਚ ਕੁਰਰਾਨੇ ਨਾਲ ਝਗੜਦਾ ਹੈ। ਕੁਰਰਾਨੇ ਝਗੜ ਪਏ, ਰੌਲਾ ਪੈ ਗਿਆ ਆਪਸ ਵਿੱਚ।
ਦੇ ਧਨ ਲੈ ਨਿਜ ਧਾਮ ਸੁਧਾਨੇ।
ਇਹ ਕਹਿਣ ਲੱਗਾ ਮੈਂ ਨਹੀਂ ਲੈਣਾਗਾ, ਮੈਂ ਤਾਂ ਤੁਹਾਨੂੰ ਇਸੇ ਤਰ੍ਹਾਂ ਠੀਕ ਕਰਾਂਗਾ। ਉਹ ਕਹਿਣ ਲੱਗਾ ਅੱਛਾ ਤੈਨੂੰ ਘਰੋਂ ਲਿਆ ਕੇ ਦਿੰਦੇ ਹੋਰ।
ਇਸ ਤਰ੍ਹਾਂ ਕਹਿ ਕੇ ਪਹਿਲਾਂ ਲਿਆਂਦਾ ਧਨ ਲੈ ਗਏ ਘਰ ਨੂੰ ਨਾਲ।
ਚੇਰੋ ਤਬੈ ਤੇਜ ਤਨ ਤਇਓ,
ਚੇਰੋ ਜਿਹੜਾ ਹੁਸੈਨੀ ਸੀ, ਇਹ ਤਦੋਂ ਤੇਜ ਤਨ ਤਇਓ ਤਪ ਗਿਆ ਤੇਜ਼ੀ ਦੇ ਨਾਲ, ਬੜਾ ਭਾਰੀ ਸਰੀਰ ਇਸ ਦਾ।
ਭਲਾ ਬੁਰਾ ਕਛ ਲਖਤ ਨਾ ਭਇਓ।
ਇਹਨੇ ਵਿਚਾਰ ਹੀ ਨਹੀਂ ਕੀਤੀ ਵੀ ਆਹ ਕੰਮ ਚੰਗਾ ਆ, ਬੁਰਾ ਜਾਣਿਆ ਹੀ ਨਹੀਂ।
ਛੰਦ ਬੰਦ ਨਹਿ ਨੈਕ ਵਿਚਾਰਾ,
ਇਹਨੇ ਛਲ ਵੱਲ ਥੋੜੇ ਮਾਤਰ ਨਹੀਂ ਵਿਚਾਰ ਕੀਤੀ।
ਜਾਤ ਭਇਓ ਦੇ ਤਬਹਿ ਨਗਾਰਾ।
ਜਾਂਦੇ ਨੇ ਨਗਾਰੇ ਤੇ ਚੋਟ ਲਾ ਦਿੱਤੀ, ਮੈਂ ਹੁਣ ਦਬਾ ਲੈਣਾ ਇਹਨਾਂ ਨੂੰ।
ਦਾਵ ਘਾਵ ਤਿਨ ਨੈਕ ਨਾ ਕਰਾ,
ਨੈਕ ਥੋੜੇ ਮਾਤਰ ਵੀ ਦਾਵ ਘਾਵ ਨਹੀਂ, ਨੀਤੀ ਨਹੀਂ ਵਰਤੀ।
ਸਿੰਘ ਘੇਰ ਸਸਾ ਕਹੋ ਡਰਾ।
ਮਹਾਰਾਜ ਪ੍ਰਮਾਣ ਦੇ ਰਹੇ, ਸਿੰਘ ਹੈ ਘੇਰ ਸੱਸਾ ਕਹੋ ਡਰ। ਸੋ ਸਿੰਘਾ ਸ਼ੇਰ ਨੂੰ ਘੇਰ ਕਰਕੇ ਜਿਵੇਂ ਸਾਹ ਡਰਾਉਣਾ ਚਾਹੇ,
15 ਪਹਿਰ ਗਿਰਦ ਤੇ ਕੀਓ,
ਇਸ ਤਰ੍ਹਾਂ ਚਾਰ ਚੁਫੇਰੇ ਘੇਰਾ ਘੱਤ ਲਿਆ ਪਹਾੜੀਆਂ ਦੇ, 15 ਪੈਰ 45 ਘੰਟੇ ਬਣ ਗਏ।
ਖਾਨ ਪਾਨ ਤਿਨ ਜਾਣ ਨਾ ਦੀਓ।
ਇਹਨੇ ਖਾਣ ਵਾਸਤੇ ਪੀਣ ਵਾਸਤੇ ਕੋਈ ਵਸਤੂ ਅੰਦਰ ਨਾ ਜਾਣ ਦਿੱਤੀ ਹੁਸੈਨੀ ਨੇ।
ਖਾਨ ਪਾਨ ਬਿਨ ਸੂਰ ਰਸਾਏ,
ਤੇ ਖਾਣ ਪੀਣ ਤੋਂ ਬਿਨਾਂ ਗੁੱਸੇ ਹੋ ਗਏ ਸੂਰਮੇ।
ਸਾਮ ਕਰਨ ਹਿਤ ਦੂਤ ਪਠਾਏ।
ਹਾਂਜੀ, ਮਿੱਤਰਤਾ ਵਧਾਉਣ ਵਾਸਤੇ ਸੂਰਮੇ ਭੇਜੇ ਫਿਰ ਅੰਦਰੋਂ।
ਸਾਮ ਦਾਸ ਨਿਰਖ ਸੰਗ ਸੈਨ ਪਠਾਨੀ, ਸਾਮ ਕਰਨ ਹਿਤ ਦੂਤ ਪਠਾਏ।
ਹੋਰ ਅੱਗੇ ਠੀਕ, ਮਿੱਤਰਤਾ ਕਰਨ ਵਾਸਤੇ ਦੂਤ ਭੇਜੇ।
ਦਾਸ ਨਿਰਖ ਸੰਗ ਸੈਨ ਪਠਾਨੀ,
ਸੋ ਦਾਸ ਨਿਰਖ ਸੰਗ ਸੈਨ ਪਠਾਨੀ ਵੇਖ ਕੇ ਨਾਲ ਫੌਜ ਭੇਜੀ, ਚੱਲ ਕੇ ਹੋਊਗਾ ਪ੍ਰਗਟ।
ਫੂਲ ਗਇਓ ਤਿਨ ਕੀ ਨਹੀਂ ਮਾਨੀ।
ਇਹ ਨਾਲ ਵੇਖ ਕਰਕੇ ਫੌਜ ਭੇਜੀ ਤੇ ਹੰਕਾਰੀ ਮੰਨੇ ਨਾ, ਇੰਨਾ ਹੰਕਾਰ ਵਿੱਚ ਆ ਗਿਆ, ਫੁੱਲ ਗਿਆ।
ਦਾਸ ਸਹੰਸਰ ਅਭੀ ਕਹਿ ਦੇਹੂ,
ਕਹਿਣ ਲੱਗਾ ਕਿ 10 ਸਹੰਸਰ 10,000 ਆਦਿ ਹੀ ਹੁਣੇ ਹੀ ਛੇਤੀ ਦੇਣਾ ਕਰੋ, ਮੈਂ 5000 ਨਾਲ ਹੀ ਮੰਨਦਾ ਹੁਣ।
ਨਾ ਤਰ ਮੀਚ ਮੂੰਡ ਪਰ ਲੈਹੂੰ।
ਇਹ ਮੂਣ ਜਿਹੜੇ ਸਿਰ ਹੈ ਨਾ ਤੁਹਾਡੇ ਮੁੰਡੇ ਮੈਂ ਪਕੜੇ ਹੋਏ ਐ, ਇਹਨਾਂ ਦੇ ਪਰ ਉੱਪਰ ਲੈਣਾ ਕਰੋ, ਜਾਣਨਾ ਕਰੋ, ਮੀਚ ਮੌਤ ਆਈ ਹੋਈ ਹੈ। ਜੇ ਤਾਂ 10,000 ਮੈਨੂੰ ਦੇ ਦਿਓ ਤੇ ਤੁਹਾਡੇ ਮੁੰਡੇ ਰਾਜੇ ਨੂੰ ਕਹਿੰਦਾ ਮੈਂ ਛੱਡ ਦੇਵਾਂਗਾ, ਜੇ ਨਹੀਂ ਤੇ ਸਮਝ ਲਓ ਤੁਹਾਡੇ ਮੁੰਡਿਆਂ ਦੇ ਸਿਰ ਤੇ ਮੌਤ ਆਈ ਹੋਈ ਹੈ।
ਸਿੰਘ ਸੰਗਤੀਆ ਤਹਾਂ ਪਠਾਏ,
ਇਹ ਸਿੰਘ ਸੰਗਤੀਆ ਸਿੰਘ ਸੀ ਦਸਵੇਂ ਪਾਤਸ਼ਾਹ ਨਾਲ, ਸਤਿਗੁਰੂ ਨੇ ਉਹ ਨਾਲ ਭੇਜਿਆ ਸੀ।
ਗੋਪਾਲੇ ਸੋ ਧਰਮ ਦੇ ਲਿਆਏ।
ਇਹ ਗੋਪਾਲ ਜਿਹੜਾ ਸੀ ਨਾ, ਇਹਨੂੰ ਮਹਾਰਾਜ ਨੇ ਧਰਮ ਨਿਜਮ, ਸੁਧਰਮ ਨਾਮ ਹੈ, ਨਿਜਮ ਦੇ ਕੇ ਲਿਆਂਦਾ ਸੀ ਨਾਲ ਭਾਈ ਸੰਗਤੀਏ ਨੂੰ।
ਤਿਨ ਕੇ ਸੰਗ ਨਾ ਉਨ ਕੀ ਬਣੀ,
ਇਹਨਾਂ ਨਾਲ ਬਣੀ ਨੀ ਗੋਪਾਲੇ ਦੀ ਤੇ ਸੰਗਤੀਆ ਸਿੰਘ ਦੀ ਹੁਸੈਨੀ ਦੇ ਨਾਲ।
ਤਬ ਕਿਰਪਾਲ ਚਿਤਮੋ ਇਹ ਗਣੀ।
ਜਿਹੜਾ ਕਿਰਪਾਲਾ ਨਾ ਕਟੋਚੀਆ ਬਹੁਤ ਸ਼ੈਤਾਨ ਦੀ ਟੂਟੀ ਇਹ, ਇਹਨੇ ਮਨ ਵਿੱਚ ਉਸ ਵੇਲੇ ਵਿਚਾਰਿਆ,
ਐਸ ਘਾਤ ਫਿਰ ਹਾਥ ਨਾ ਆਹੈ,
ਕਹਿੰਦਾ ਐਸ ਇਹੋ ਜਿਹਾ ਘਾਤ ਸਭ ਮੁੜ ਕੇ ਨਹੀਂ ਹੱਥ ਚ ਆਉਣਾ ਹੁਸੈਨੀ,
ਸਭ ਹੂੰ ਫੇਰ ਸਮੋ ਛਲ ਜੈ ਹੈ।
ਫੇਰ ਸਮਾਂ ਛਲ ਜਾਂਦਾ ਸਾਰਿਆਂ ਨੂੰ, ਇੱਕ ਵਾਰ ਸਮਾਂ ਹੱਥੋਂ ਖੁੰਝ ਜਾਵੇ।
ਗੋਪਾਲੇ ਸੋ ਅਬੇ ਗਹਿ ਲੀਜੈ,
ਇਹ ਗੋਪਾਲ ਨੂੰ ਹੁਣੇ ਪਕੜ ਲੈ,
ਕੈਦ ਕੀਜੀਐ ਕੈ ਬਦ ਕੀਜੈ।
ਜਾਂ ਇਹਨੂੰ ਕੈਦ ਕਰ ਲੈ ਤੇ ਜਾਂ ਬਾਅਦ ਨਾਸ ਕਰ ਦੇ।
ਤਨਕ ਭਨਕ ਜਬ ਤਿਨ ਸੁਨ ਪਾਈ,
ਇਹ ਤਨਕ ਥੋੜੀ ਜਿਹੀ ਭਨਕ ਕਨਸੋ ਆਵਾਜ਼ ਇਹਦੇ ਕੰਨ 'ਚ ਪੈ ਗਈ ਗੋਪਾਲ ਦੇ।
ਨਿਜ ਦਲ ਜਾਤ ਭਇਓ ਪਟਰਾਈ।
ਇਹ ਛੇਤੀ ਨਾਲ ਆਪਣੇ ਸੂਰਮਿਆਂ ਦੇ ਪਟਰਾਈ, ਸੂਰਮਿਆਂ ਦੇ ਦਲ ਫੌਜ ਵਿੱਚ ਜਾ ਵੜਿਆ।
ਮੱਧ ਭਾਰ ਛੰਦ ਜਬ ਗਇਓ ਗੋਪਾਲ,
ਜਦੋਂ ਪਕੜ ਲਿਆ, ਗਇਓ ਗਇਓ ਨਹੀਂ ਗਇਓ ਹੁਣ, ਹਾਂ ਜਦੋਂ ਗਿਆ ਚਲਿਆ ਗਿਆ ਗੋਪਾਲ, ਇਹ ਕਿਰਪਾਲ ਕਟੋਚੀਆ ਗੁੱਸੇ ਹੋ ਗਿਆ।
ਜਬ ਗਇਓ ਗੋਪਾਲ। ਕੁਪਿਓ ਕਿਰਪਾਲ। ਹਿੰਮਤ ਹੁਸੈਨ
ਹਿੰਮਤ ਹੁਸੈਨ ਦੋਵੇਂ, ਹਾਂਜੀ, ਜੁੰਮੇ ਚੱਲ ਪਏ ਸੂਰਮੇ।
ਜੁਮੈ ਲੁਝੈਨ।
ਲੁਝਣ ਵਾਸਤੇ, ਜੂਝਣ ਵਾਸਤੇ, ਲੁੱਝਣ ਵਾਸਤੇ ਦਾ ਨਾਮ ਸੂਰਮਾ ਹੁੰਦਾ, ਜੁਮਾ ਚੱਲਣ ਦਾ ਨਾਮ ਹੈ।
ਕਰ ਕੈ ਗੁਮਾਨ।
ਹੰਕਾਰ ਕਰਕੇ ਚੱਲਦੇ ਆ ਜਵਾਨ।
ਜੁਮੈ ਜਵਾਨ। ਵੱਜੇ ਤਬਲ।
ਤਬਲ ਸਮੂਹ ਵੱਜੇ ਵੱਜਦੇ ਆ ਵਾਜੇ।
ਦੁੰਦਪ ਦਬਲ।
ਦਬਲ ਕੇ ਦੌੜ ਕੇ ਚੰਗੀ ਤਰ੍ਹਾਂ ਕੱਸ ਕੇ ਧੌਂਸੇ।